ਜਦ ਬਾਹਾਂ ਦੇ ਵਿੱਚ ਬਾਹਾਂ ਪਾ ਘੁੰਮੇ ਕੰਟੀਨਾਂ ਤੇ, ਨਹੀਂ ਜਦ ਬਾਹਾਂ ਦੇ ਵਿੱਚ ਬਾਹਾਂ ਪਾ ਘੁੰਮੇ ਕੰਟੀਨਾਂ ਤੇ, ਜੋੜੀ ਨਵੇਂ ਵਿਆਹਿਆਂ ਵਾਂਗੂ ਸਜੀ, ਨਵੇਂ ਵਿਆਹਿਆਂ ਵਾਂਗੂ ਸਜੀ ਸਜਾਈ ਹੁੰਦੀ ਸੀ। ਮਹਾਰਾਜ ਪਟਿਆਲੇ ਵਰਗੀ ਸਦਾ ਚੜ੍ਹਾਈ ਹੁੰਦੀ ਸੀ। ਬੱਤਰ ਹੋ ਜਾਂਦਾ ਜਦੋਂ ਨੌਜਵਾਨ ਕੋਈ ਗੱਭਰੂ। ਹੁਣ ਕੁੜਤਾ ਚਾਦਰਾ ਪਾ ਕੇ ਡੱਬ ਵਿੱਚ ਬੋਤਲ ਟੰਗ ਲੈਨੇ, ਜਾਂ ਮੰਗਤਿਆਂ ਵਾਂਗੂ ਦਰ ਦਰ ਤੋਂ ਘੁੱਟ ਪਾਣੀ ਮੰਗ ਲੈਨੇ। ਹੁਣ ਕੁੜਤਾ ਚਾਦਰਾ ਪਾ ਕੇ ਡੱਬ ਵਿੱਚ ਬੋਤਲ ਟੰਗ ਲੈਨੇ, ਜਾਂ ਮੰਗਤਿਆਂ ਵਾਂਗੂ ਦਰ ਦਰ ਤੋਂ ਘੁੱਟ ਪਾਣੀ ਮੰਗ ਲੈਨੇ। ਕਦੇ ਸੂਟ ਬੂਟ ਤੇ ਪੈਂਟ ਕੋਟ ਨਾਲ, ਸਮਝ ਹੀ ਗਏ ਹੋਵੋਗੇ, ਕਦੇ ਸੂਟ ਬੂਟ ਤੇ ਪੈਂਟ ਕੋਟ ਨਾਲ ਟਾਈ ਹੁੰਦੀ ਸੀ।
ਟਾਈ ਹੁੰਦੀ ਸੀ।
ਮਹਾਰਾਜ ਪਟਿਆਲੇ ਵਰਗੀ ਸਦਾ ਚੜ੍ਹਾਈ ਹੁੰਦੀ ਸੀ।
ਕਿਆ ਬਾਤ ਹੈ ਜੀ, ਬਹੁਤ ਹੀ।